ਡੈੱਡ ਬੋਡੀ ਖਾਸ ਬਠਿੰਡੇ ਸ਼ਹਿਰ ਦੇ ਅੰਦਰ ਆਣੀ ਸੀਗੀ। ਮੋਹਾਲੀ ਛੇ ਫੇਸ ਹਸਪੀਟਲ ਤੋਂ ਦੋ ਸੌ ਤੀਹ ਕਿਲੋਮੀਟਰ ਸਹੀ ਗੱਡੀ ਚੱਲੀ ਜੀ ਸਾਡੀ। ਪੁੱਛੋ ਟੂਲ ਪਲਾਜ਼ਾ ਕੋਲ ਆ ਕੇ ਹੀ ਗੱਡੀ ਬ੍ਰੇਕਡਾਊਨ ਹੋ ਗਈ, ਗਰਮੀ ਕਰਕੇ ਓਵਰਹੀਟ ਹੋ ਗਈ ਜੀ। ਕੁੱਟਮਾਰ ਕਰਨ ਲੱਗ ਗਈ ਸਵਾਰੀ ਕਿ ਹਾਂ ਸਾਨੂੰ ਤੰਗ ਕਰ ਰਿਹਾ, ਪਰੇਸ਼ਾਨ ਕਰ ਰਿਹਾ, ਗੱਡੀ ਖਰਾਬ ਹੋ ਗਈ, ਗੱਡੀ ਕਿਵੇਂ ਖਰਾਬ ਹੋ ਸਕਦੀ ਹੈ। ਪੰਦਰਾਂ ਵੀਹ ਜਣੇ ਨਾਲ ਸੀਗੇ, ਉਹਨਾਂ ਦੀ ਪੰਜ ਛੇ ਗੱਡੀਆਂ ਸੀਗੀਆਂ, ਦੋ ਤਿੰਨ ਗੱਡੀਆਂ ਮੇਰੀ ਐਂਬੂਲੈਂਸ ਦੇ ਨਾਲ ਸੀਗੀ। ਉਹ ਸਾਰੇ ਮੁੰਡੇ ਮੁੰਡੇ ਮਾਂਡੇ ਸੀਗੇ ਜੀ। ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਕਦੇ ਇੱਧਰ ਤੋਂ ਖਿੱਚ ਕੇ ਕੋਈ ਕੁੱਟਮਾਰ ਕਰੇ, ਕੋਈ ਉੱਧਰ ਖਿੱਚ ਕੇ।
ਕੁੱਟਮਾਰ ਕਿਉਂ ਕਰੀ?
ਕੁੱਟਮਾਰ ਗੱਡੀ ਖਰਾਬ ਹੋਣ ਕਰਕੇ, ਕਹਿੰਦੇ ਗੱਡੀ ਖਰ ਚੱਲਦੀ ਚੱਲਦੀ ਖਰਾਬ ਕਿਵੇਂ ਹੋ ਗਈ।
ਅੱਛਾ।
ਦੂਜੇ ਬਾਈਆਂ ਨੂੰ ਫੋਨ ਕਰਕੇ ਬਲੈਰੋ ਗੱਡੀ ਮੰਗਾਈ, ਆਪਣੇ ਵਾਲਾ ਫਰੀਜ਼ਰ ਉਹਦੇ 'ਚ ਰੱਖ ਕੇ ਉਹ ਬੋਡੀ ਅਸੀਂ ਭੇਜਤੀ। ਤੇ ਜਦੋਂ ਉਹ ਜਾਣ ਲੱਗੇ, ਸਾਡੀ ਜਿਹੜੀ ਐਂਬੂਲੈਂਸ ਮੋਹਾਲੀ ਤੋਂ ਆਈ ਸੀਗੀ ਉਹਦੀ ਚਾਬੀਆਂ ਲੈ ਗਏ ਜੀ। ਦਸ ਪੰਦਰਾਂ ਕੁ ਹਜ਼ਾਰ ਰੁਪਏ ਕੈਸ਼ ਸੀਗਾ ਸੀ, ਉਹ ਪਤਾ ਨਹੀਂ ਲੜਾਈ 'ਚ ਕਿੱਥੇ ਗਿਆ, ਉਹਨਾਂ ਦੀ ਮਾਰ ਕੁੱਟ 'ਚ ਕਿੱਥੇ ਗਿਆ, ਸਾਨੂੰ ਨਹੀਂ ਪਤਾ ਹੈਗਾ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Surinderpal Singh ਤੇ ਤੁਸੀਂ ਦੇਖ ਰਹੇ ਹੋ R M B television ਤੇ ਅਸੀਂ ਪਹੁੰਚੇ ਹਾਂ ਬਠਿੰਡਾ ਦੇ ਥਾਣਾ ਕੈਂਟ ਦੇ ਅੱਗੇ। ਇੱਥੇ ਇੱਕ ਲੰਬੀ ਲਾਈਨ ਜਿਹੜੀ ਹੈਗੀ ਹੈ ਐਂਬੂਲੈਂਸ ਗੱਡੀਆਂ ਦੀ ਲੱਗੀ ਹੋਈ ਹੈ। ਮਾਮਲਾ ਕੀ ਹੈ? ਇਹ ਜਿਹੜੀਆਂ ਗੱਡੀਆਂ ਇੱਕ ਮਰੀਜ਼ ਨੂੰ ਇੱਕ ਹਸਪਤਾਲ ਤੱਕ ਪਹੁੰਚਾਉਂਦੀਆਂ, ਹਸਪਤਾਲ ਤੋਂ ਘਰ ਤੱਕ ਪਹੁੰਚਾਉਂਦੀਆਂ, ਤੇ ਥਾਣੇ ਅੱਗੇ ਕਿਉਂ ਆਈਆਂ, ਇਹ ਸਾਰੀ ਗੱਲਬਾਤ ਅਸੀਂ ਸਮਝਾਂਗੇ। ਸਾਨੂੰ ਇਹ ਪਤਾ ਲੱਗਿਆ ਸੀ ਵੀ ਕਿਸੇ ਐਂਬੂਲੈਂਸ ਵਾਲੇ ਵੀਰ ਦੀ ਕੁੱਟਮਾਰ ਹੋਈ ਹੈ, ਉਹ ਸਾਰੀ ਗੱਲਬਾਤ ਅਸੀਂ ਵੀਰ ਤੋਂ ਸਮਝਾਂਗੇ। ਬਾਈ ਜੀ, ਅ, ਕੀ ਨਾਂ ਤੁਹਾਡਾ?
ਆਪਣਾ ਨਾਮ ਸੁਨੀਲ ਕੁਮਾਰ ਹੈ ਜੀ।
ਅੱਛਾ, ਤੇ ਹਾਂਜੀ ਹਾਂਜੀ ਹੂੰ
ਆਪਾਂ ਛੇ phase Mohali civil hospital ambulance service ਸੇਵਾ ਕਰਦੇ ਹਾਂ ਜੀ।
ਅੱਛਾ, ਮੋਹਾਲੀ ਹੁੰਦੇ ਹੋ ਤੁਸੀਂ?
ਜੀ।
ਅੱਛਾ, ਤੇ ਜਿਹੜੀ ਘਟਨਾ ਵਾਪਰੀ ਇਹ ਕੀ ਹੈ?
ਤੇ ਇਹ ਅਸੀਂ ਉੱਥੇ ਤੋਂ ਨਾ ਇੱਕ ਡੈੱਡ ਬੋਡੀ ਖਾਸ ਬਠਿੰਡੇ ਸ਼ਹਿਰ ਦੇ ਅੰਦਰ ਆਣੀ ਸੀਗੀ।
ਮੋਹਾਲੀ ਤੋਂ?
ਜੀ, ਮੋਹਾਲੀ ਛੇ ਫੇਸ ਹਸਪੀਟਲ ਤੋਂ ਮ ਪੋਸਟਮਾਸਟਰ ਹੋਣ ਤੋਂ ਬਾਅਦ ਰਿਲੀਜ਼ ਹੋ ਕੇ ਬੋਡੀ ਸਾਨੂੰ ਮਿਲੀ ਅਤੇ ਇੱਥੇ ਬਠਿੰਡੇ ਅਸੀਂ ਸ਼ਹਿਰ ਦੇ ਅੰਦਰ ਛੱਡਣੀ ਸੀਗੀ ਜੀ। ਅਸੀਂ ਉੱਥੇ ਤੋਂ ਉਹ ਬੋਡੀ ਲੈ ਕੇ ਚੱਲੇ ਤਾਂ ਉਹ ਬੋਡੀ ਤਿੰਨ ਚਾਰ ਦਿਨ ਪਹਿਲਾਂ ਡਿਸਕੰਪੋਜ਼ ਹੋਣੀ ਸ਼ੁਰੂ ਹੋ ਗਈ ਸੀਗੀ। ਤਿੰਨ ਚਾਰ ਦਿਨ ਪਹਿਲਾਂ ਦੀ ਡੈੱਡ ਬੋਡੀ ਸੀਗੀ ਉਹ। ਅਤੇ ਅਸੀਂ ਰਸਤੇ 'ਚ ਲੈ ਕੇ ਆਏ ਤਾਂ ਅਸੀਂ ਦੋ ਸੌ ਤੀਹ ਕਿਲੋਮੀਟਰ ਸਹੀ ਗੱਡੀ ਚੱਲੀ ਜੀ ਸਾਡੀ। ਉਰੇ ਟੂਲ ਪੁੱਛੋ ਟੂਲ ਪਲਾਜ਼ਾ ਕੋਲ ਆ ਕੇ ਹੀ ਗੱਡੀ ਬ੍ਰੇਕਡਾਊਨ ਹੋ ਗਈ, ਗਰਮੀ ਕਰਕੇ ਓਵਰਹੀਟ ਹੋ ਗਈ ਜੀ। ਅਸੀਂ ਉਹਨਾਂ ਨੂੰ ਕਿਹਾ ਵੀ ਹਾਂ ਹਾਂਜੀ ਸਾਡੀ ਗੱਡੀ ਦਿੱਕਤ ਕਰ ਰਹੀ ਹੈ, ਅਸੀਂ ਤੁਹਾਨੂੰ ਦੂਜੀ ਗੱਡੀ ਪ੍ਰੋਵਾਈਡ ਕਰ ਰਹੇ ਹਾਂ। ਅਸੀਂ ਮੈਂ ਇੰਨੀ ਗੱਲ ਕਰਕੇ ਪਾਣੀ ਪੂਣੀ ਪਾ ਕੇ ਗੱਡੀ ਤੋਰਨ ਲੱਗਿਆ ਤਾਂ ਜਿਹੜੀ ਗੱਡੀ ਨੂੰ ਅਸੀਂ ਦੂਜਾ ਫੋਨ ਕੀਤਾ ਸੀਗਾ ਕਿ ਹਾਂ ਬਾਈ ਸਾਨੂੰ ਹੈਲਪ ਦੀ ਲੋੜ ਹੈ, ਤੁਸੀਂ ਐਂਬੂਲੈਂਸ ਲੈ ਕੇ ਆਓ, ਉਹ ਤਿੰਨ ਮਿੰਟਾਂ ਦੇ ਅੰਦਰ ਅੰਦਰ ਸਾਡੇ ਕੋਲ ਟੂਲ ਪਲਾਜ਼ੇ ਤੋਂ ਇੱਕ ਕਿਲੋਮੀਟਰ ਪਹਿਲਾਂ ਪਹੁੰਚ ਗਈ ਸੀਗੀ ਜੀ।
ਪਹੁੰਚ ਗਈ ਸੀਗੀ ਆਪਣੀ।
ਅਤੇ ਉੱਥੇ ਬਾਈ ਦੀ ਜੀ ਗੱਡੀ ਆ ਗਈ ਅਤੇ ਜਦੋਂ ਅਸੀਂ ਗੱਡੀ ਸਟਾਰਟ ਕਰੀ ਤਾਂ ਉਹ ਕੁੱਟਮਾਰ ਕਰਨ ਲੱਗ ਗਈ ਸਵਾਰੀ ਕਿ ਹਾਂ ਸਾਨੂੰ ਤੰਗ ਕਰ ਰਿਹਾ, ਪਰੇਸ਼ਾਨ ਕਰ ਰਿਹਾ, ਗੱਡੀ ਖਰਾਬ ਹੋ ਗਈ, ਗੱਡੀ ਕਿਵੇਂ ਖਰਾਬ ਹੋ ਸਕਦੀ ਹੈ, ਕਿਆ ਹੋ ਸਕਦਾ।
ਉਹ ਕੌਣ ਸੀ ਡੈੱਡ ਬੋਡੀ? ਕੋਈ ਬੰ
ਉਹ ਡੈੱਡ ਬੋਡੀ ਦੇ ਘਰ ਦੇ ਸੀਗੇ ਸਾਰੇ ਫੈਮਿਲੀ।
ਨਹੀਂ, ਡੈੱਡ ਬੋਡੀ ਬੰਦੇ ਦੀ ਸੀ, ਲੇਡੀਜ਼ ਕੌਣ ਸੀ?
ਉਹ ਬੰਦੇ ਉਹ ਬੰਦੇ ਦੀ ਡੈੱਡ ਬੋਡੀ ਸੀਗੀ ਜੀ।
ਏਜ ਕਾ ਕਿੰਨੀ ਸੀਗੀ?
ਏਜ ਤੀਹ ਬੱਤੀ ਸਾਲ ਦੇ ਆਸ-ਪਾਸ ਸੀਗੀ ਜੀ ਉਹਦੀ।
ਅੱਛਾ, ਤੇ ਕਿੰਨੇ ਜਾਣੇ ਨਾਲ ਸੀ ਪਰਿਵਾਰਕ ਮੈਂਬਰ?
ਉਹਦੇ ਘੱਟੋ ਘੱਟ ਪੰਦਰਾਂ ਵੀਹ ਜਣੇ ਨਾਲ ਸੀਗੇ, ਉਹਨਾਂ ਦੀ ਪੰਜ ਛੇ ਗੱਡੀਆਂ ਸੀਗੀਆਂ, ਪਰ ਜਿਹੜੀ ਦੋ ਤਿੰਨ ਗੱਡੀਆਂ ਮੇਰੀ ਐਂਬੂਲੈਂਸ ਦੇ ਨਾਲ ਸੀਗੀ, ਉਹ ਸਾਰੇ ਮੁੰਡੇ ਮੁੰਡੇ ਮਾਂਡੇ ਸੀਗੇ ਜੀ।
ਅੱਛਾ।
ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਕਦੇ ਇੱਧਰ ਤੋਂ ਖਿੱਚ ਕੇ ਕੋਈ ਕੁੱਟਮਾਰ ਕਰੇ, ਕੋਈ ਉੱਧਰ ਖਿੱਚ ਕੇ।
ਹੂੰ ਕੁੱਟਮਾਰ ਕਿਉਂ ਕਰੀ?
ਕੁੱਟਮਾਰ ਗੱਡੀ ਖਰਾਬ ਹੋਣ ਕਰਕੇ।
ਅੱਛਾ।
ਕਹਿੰਦੇ ਗੱਡੀ ਖਰ ਚੱਲਦੀ ਚੱਲਦੀ ਖਰਾਬ ਕਿਵੇਂ ਹੋ ਗਈ, ਗੱਡੀ ਸਾਨੂੰ ਨਵੀਂ ਦੇਣੀ ਸੀਗੀ ਜਾਂ ਇਹ ਦੇਣੀ ਸੀਗੀ।
ਅੱਛਾ।
ਤਾਂ ਉਹ ਇਹ ਇਹਦੇ ਕਰਕੇ ਉਹਨਾਂ ਨੇ ਜਾ ਜਾਣ ਬੁੱਝ ਕੇ ਝਗੜਾ ਵਧਾਇਆ ਕਿ ਨਾ ਸਾਨੂੰ ਪੇਮੈਂਟ ਕਰਨੀ ਪਵੇ, ਨਾ ਸਾਨੂੰ ਕੁਛ ਕਰਨਾ ਪਵੇ।
ਨਵੀਂ ਗੱਡੀ ਆ ਜੀ, ਤੇਈ ਮਾਡਲ ਇਹਦੇ ਮੁੰਡੇ ਕੋਲੇ ਦੀ।
ਨਵੀਂ ਗੱਡੀ ਆਈ, ਉੱਨੀ ਮਾਡਲ ਗੱਡੀ ਆਈ, ਨਵੀਂ ਬਲੈਰੋ ਆਈ ਜੀ, ਅਤੇ ਉਹ ਚੱਲਦੀ ਚੱਲਦੀ ਧੁੱਪ ਕਰਕੇ ਓਵਰ ਹੀਟ ਹੋ ਗਈ, ਉਹਦੇ 'ਚ ਸਾਡਾ ਕੋਈ ਕਸੂਰ ਨਹੀਂ ਹੁੰਦਾ ਜੀ।
ਅੱਛਾ। ਪੈਸੇ ਲੈਣੇ ਸੀ ਅਜੇ?
ਹਾਲੇ ਮੈਂ ਉਹਨਾਂ ਤੋਂ ਸਿਰਫ ਡੀਜ਼ਲ ਡੀਜ਼ਲ ਪਵਾਇਆ ਸੀਗਾ ਚੰਡੀਗੜ੍ਹ ਦੇ ਅੰਦਰ।
ਕਿੰਨੇ ਪੈਸਿਆਂ ਦੀ ਗੱਲ ਹੋਈ ਸੀ?
ਉਹਨਾਂ ਦੀ ਪਝੱਤਰ ਕੁ ਸੌ ਦੀ, ਤਿਹੱਤਰ ਪਝੱਤਰ ਸੌ ਦੀ ਗੱਲ ਹੋਈ ਸੀਗੀ ਜੀ।
ਥੋੜ੍ਹੇ ਲਏ ਸੀ ਪੈਸੇ।
ਹਾਂਜੀ, ਆਪਾਂ ਨੇ ਤੇਲ ਤੇਲ ਪਵਾਇਆ ਸੀਗਾ। ਅਸੀਂ ਜਦੋਂ ਆਪਣਾ ਸਾਡਾ ਰੇਟ ਜਿਹੜਾ ਬਿਲਕੁਲ ਜਾਇਜ਼ ਹੈ ਜੀ, ਦਸ ਹਜ਼ਾਰ ਰੁਪਈਆ ਬਣਦਾ ਜੀ।
ਹੂੰ
ਆਪਾਂ ਉਹਨਾਂ ਦੇ ਕਹਿਣ ਨਾਲ ਕਿ ਗਰੀਬ ਬੰਦੇ ਆ ਹੈ ਨਾ, ਵੀ ਇਹ ਉਹ ਆ, ਇਕੱਲਾ ਇਕੱਲਾ ਮੁੰਡਾ ਸੀਗਾ ਘਰੇ, ਆਪਾਂ ਉਹਨਾਂ ਕਰਕੇ ਰੇਟ ਤਿਹੱਤਰ ਸੌ ਰੁਪਇਆ ਕਰਤਾ ਸੀਗਾ ਉਹਨਾਂ ਵਾਸਤੇ ਵੀ ਚਲੋ ਕੋਈ ਨਾ, ਇੱਥੇ ਖਰਾਬ ਹੀ ਹੋਊਗੀ ਬਾਡੀ, ਅਸੀਂ ਤੁਹਾਡੀ ਹੈਲਪ ਕਰ ਦਿੰਦੇ ਹਾਂ।
ਹੂੰ ਇਹ ਕਦੋਂ ਦੀ ਘਟਨਾ ਕੁੱਟਮਾਰ ਵਾਲੀ?
ਇਹ ਕੱਲ੍ਹ ਚਾਰ ਵਜੇ, ਸ਼ਾਮੀ ਚਾਰ ਵਜੇ ਦੀ ਘਟਨਾ ਜੀ।
ਟੋਲ ਪਲਾਜ਼ੇ ਦੇ ਨੇੜੇ।
ਹਾਂਜੀ, ਟੂਲ ਪਲਾਜ਼ੇ ਦੇ ਨਾਲੇ ਭਾਰਤ ਪੰਪ ਪੈਂਦਾ ਜੀ, ਉੱਥੇ ਆਪਾਂ ਗੱਡੀ ਜਦ ਪਾਣੀ ਪਾ ਕੇ ਤੋਰੀ ਤਾਂ ਦੁਬਾਰਾ ਉਹਦੇ ਸਾਹਮਣੇ ਬ੍ਰੇਕ ਡਾਊਨ ਹੋਈ ਸੀਗੀ।
ਅੱਛਾ।
ਉੱਥੇ ਗੱਡੀ ਨੇ ਬੈਲਟ ਬੋਲਟ ਗਰਮ ਹੋ ਕੇ ਸਾਰਾ ਕੁਛ ਤੋੜਤਾ ਸੀਗਾ।
ਫਿਰ ਡੈੱਡ ਬੋਡੀ ਦੂਸਰੀ ਗੱਡੀ 'ਚ ਆਈ ਇੱਥੇ?
ਫਿਰ ਉਹ ਜਿਹੜੀ ਅਸੀਂ ਪਹਿਲਾਂ ਗੱਡੀ ਬੁਲਾਈ ਸੀਗੀ ਉਹਨਾਂ ਨੂੰ ਲੈ ਜਾਣ ਵਾਸਤੇ ਪ੍ਰੋਵਾਈਡ ਕਰਕੇ ਦਿੱਤੀ ਸੀਗੀ, ਉਹਨਾਂ ਨੇ ਉਹ ਗੱਡੀ 'ਚ ਕਰੇ- ਇਨੋਵਾ ਕ੍ਰਿਸਟਾ ਗੱਡੀ ਸੀਗੀ ਐਂਬੂਲੈਂਸ, ਅਤੇ ਉਹਦੇ 'ਚ ਨਹੀਂ ਰੱਖੀ, ਉਹ ਉਹਨਾਂ ਨੇ ਡ ਫਰੀਜ਼ਰ ਦੀ ਡਿਮਾਂਡ ਕੀਤੀ। ਕੁੱਟਮਾਰ ਕਰਨ ਉੱਥੇ ਹੀ ਸ਼ੁਰੂ ਕਰਤਾ ਸੀਗਾ ਉਹਨਾਂ ਨੇ। ਅਤੇ ਫਿਰ ਅਸੀਂ ਉਹਨਾਂ ਦੇ ਕੁੱਟਮਾਰ ਵੀ ਚੱਲਦੇ ਰਹੇ ਅਤੇ ਨਾਲੇ ਦੂਜੇ ਬਾਈਆਂ ਨੂੰ ਫੋਨ ਕਰਕੇ ਬਲੈਰੋ ਗੱਡੀ ਮੰਗਵਾਈ, ਆਪਣੇ ਵਾਲਾ ਫਰੀਜ਼ਰ ਉਹਦੇ 'ਚ ਰੱਖ ਕੇ ਉਹ ਬੋਡੀ ਅਸੀਂ ਭੇਜਤੀ। ਅਤੇ ਜਦੋਂ ਉਹ ਜਾਣ ਲੱਗੇ, ਸਾਡੀ ਜਿਹੜੀ ਐਂਬੂਲੈਂਸ ਮੋਹਾਲੀ ਤੋਂ ਆਈ ਸੀਗੀ ਉਹਦੀ ਚਾਬੀਆਂ ਲੈ ਗਏ ਜੀ। ਸਾਰਾ ਦਸ ਪੰਦਰਾਂ ਕੁ ਹਜ਼ਾਰ ਰੁਪਏ ਕੈਸ਼ ਸੀਗਾ, ਅਸੀਂ ਗੱਡੀ ਦੇ ਵਿੱਚੇ ਰੱਖਦੇ ਹਾਂ, ਸਾਨੂੰ ਕਿਤੇ ਵੀ ਲੋੜ ਪੈ ਜਾਂਦੀ ਹੈ। ਉਹ ਪਤਾ ਨਹੀਂ ਲੜਾਈ 'ਚ ਕਿੱਥੇ ਗਿਆ, ਉਹਨਾਂ ਦੀ ਮਾਰ ਕੁੱਟ 'ਚ ਕਿੱਥੇ ਗਿਆ, ਸਾਨੂੰ ਨਹੀਂ ਪਤਾ ਹੈਗਾ ਜੀ।
ਅੱਛਾ।
ਉਹ ਵੀ ਲੰਘ ਗਿਆ ਜੀ ਸਾਡੇ ਹੱਥੋਂ। ਠੀਕ ਹੈ ਜੀ।
ਫਿਰ ਉਹ ਗੱਡੀ ਕਿੱਥੇ ਖੜੀ ਆ ਹੁਣ ਤੁਹਾਡੀ ਜਿਹੜੀ ਚਾਬੀ ਲੈ ਗਏ?
ਉਹ ਉਹ ਸਾਡੀ ਗੱਡੀ ਉੱਥੇ ਹੀ ਭਾਰਤ ਪੰਪ 'ਤੇ, ਜਿੱਥੇ ਉਹਨਾਂ ਨੇ ਜ਼ਿਆਦਾ ਕੁੱਟਮਾਰ ਕੀਤੀ ਹੈ, ਜਿੱਥੇ ਉਹਨਾਂ ਦੀ ਬੋਡੀ ਅਸੀਂ ਸ਼ਿਫਟ ਕੀਤੀ ਹੈ, ਉੱਥੇ ਹੀ ਖੜ੍ਹੀ ਹੈ ਜੀ।
ਹੂੰ।
ਚਾਬੀ ਉਹ ਆਪਣੇ ਨਾਲ ਲੈ ਗਏ ਸੀਗੇ ਜੀ।
ਅੱਛਾ, ਪੈਸੇ ਵਿੱਚੋਂ ਲੈ ਗਏ,
ਪੈਸੇ ਦਸ ਪੰਦਰਾਂ ਹਜ਼ਾਰ ਰੁਪਇਆ ਮੇਰੀ ਜੇਬ 'ਚ ਪਿਆ ਸੀਗਾ, ਉਹ ਗਾਇਬ ਹੋ ਗਏ, ਪਤਾ ਨਹੀਂ ਕਿੱਧਰ ਗਏ ਆ ਕਿੱਧਰ ਨਹੀਂ ਗਏ।
ਉਹ ਗਾਇਬ ਹੋ ਗਿਆ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕੀਤਾ?
ਉਸ ਤੋਂ ਬਾਅਦ ਅਸੀਂ ਆ ਭਰਾ ਬੁਲਾਏ ਜੀ ਯੂਨੀਅਨ ਵਾਲੇ ਸਾਰੇ, ਇਹਨਾਂ ਨੂੰ ਫੋਨ ਕਰਕੇ ਅਸੀਂ ਉਰੇ ਕੰਪਲੇਂਟ ਲਿਖਾ ਕੇ ਗਏ ਰਾਤੀ ਜੀ।
ਹੂੰ ਹੂੰ
ਔਰ ਰਾਤੀ ਉਹ ਆਏ ਬੰਦੇ, ਐਂਟੀ ਪਾਰਟੀ ਆਈ, ਕੋਈ ਸੁਣਵਾਈ ਨਹੀਂ ਹੋਈ।
ਹੂੰ
ਉਹ ਦੋ ਹਜ਼ਾਰ ਰੁਪਈਆ ਦੇ ਕੇ ਅਤੇ ਚਾਬੀ ਦੇ ਕੇ ਥਾਣੇ 'ਚ ਚਲੇ ਗਏ। ਕਹਿੰਦੇ ਸਾਡਾ ਰਾਜ਼ੀਨਾਮਾ ਹੋ ਗਿਆ, ਸਮਝੌਤਾ ਹੋ ਗਿਆ, ਪਰ ਇਹੋ ਜਿਹੀ ਕੋਈ ਗੱਲ ਨਹੀਂ ਜੀ ਹੋਈ ਹੈਗੀ।
ਅੱਛਾ। ਹੂੰ
ਫਿਰ ਅਸੀਂ ਹੁਣ ਸਵੇਰੇ ਫੇਰ ਇਕੱਠੇ ਹੋ ਕੇ ਆਏ ਹਾਂ, ਸਾਰਾ ਮਹਿਕਮਾ ਸਾਡਾ ਯੂਨੀਅਨ ਸਾਡੀ ਇਕੱਠੀ ਹੋ ਕੇ ਆਈ ਆ।
ਹੂੰ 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 ਹੂੰ
ਸਾਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਜੀ ਮਿਲਿਆ ਹੈਗਾ।
ਅੱਛਾ, ਤੁਹਾਡੇ ਨਾਲ ਹੋਰ ਕੌਣ ਸੀਗੇ?
ਸਾਡੇ ਨਾਲ ਸੰਦੀਪ ਭਾਜੀ
ਸਾਰੇ ਬੰਦੇ ਆ ਅੱਛਾ, ਦੋ ਜਾਣੇ ਸੀਗੇ ਤੁਸੀਂ?
ਆ, ਭਾਜੀ ਨਾਲ ਸਾਡੇ ਕੋਲ
ਨਹੀਂ ਨਹੀਂ, ਇਹ ਇਕੱਲੇ ਸੀਗੇ ਗੱਡੀ ਲੈ ਕੇ, ਇਹ ਮੌਕੇ ਤੇ ਗਏ ਸੀਗੇ ਜੀ।
ਅੱਛਾ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਆ ਮੌਕੇ 'ਤੇ ਗੱਡੀ ਲੈ ਕੇ ਆਏ ਸੀਗੇ।
ਸੰਦੀਪ ਸਿੰਘ ਵੀਰੇ।
ਤੇ ਕੀ ਗੱਲਬਾਤ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਹੈ, ਇਹਨਾਂ ਦਾ ਫੋਨ ਆਉਂਦਾ ਕੀ?
ਵੀਰੇ ਜਦੋਂ ਇਹਨਾਂ ਦੀ ਗੱਡੀ ਗਰਮ ਹੋਈ ਹੈਗੀ, ਉਦੋਂ ਮੈਨੂੰ ਕਾਲ ਕੀਤੀ ਸੀਗੀ ਇਹਨਾਂ ਨੇ ਵੀ ਐਂ ਕਰਕੇ ਵੀਰੇ ਮੇਰੀ ਗੱਡੀ 'ਚ ਦਿੱਕਤ ਆ ਗਈ, ਵੀ ਤੁਸੀਂ ਪਹੁੰਚੋ ਗੱਡੀ ਲੈ ਕੇ।
ਹੂੰ ਹੂੰ
ਮੈਂ ਬਈ ਦੋ ਤੋਂ ਤਿੰਨ ਮਿੰਟ ਵਿੱਚ ਉੱਥੇ ਵਗ ਗਿਆ। ਜਦੋਂ ਮੈਂ ਉੱਥੇ ਗਿਆ, ਉੱਥੇ ਦੀ ਕੁੱਟਮਾਰ ਕਰੀ ਜਾਂਦੇ ਸੀ, ਉਹ ਮੈਂ ਜਾ ਕੇ ਛੁਡਵਾਇਆ ਇਹਨੂੰ।
ਕਿੰਨੇ ਕੁ ਜਾਣੇ ਸੀਗੇ?
ਉਹ ਹੈਗੇ ਸੀ ਵੀਰੇ ਅੱਠ ਤੋਂ ਦਸ ਬਾਰਾਂ ਜਾਣੇ ਸੀਗੇ, ਤਿੰਨ ਗੱਡੀਆਂ ਸੀਗੀਆਂ ਉਹਨਾਂ ਕੋਲੇ।
ਤੁਸੀਂ ਗੱਲਬਾਤ ਉਹਨਾਂ ਨਾਲ ਕੀਤੀ ਵੀ ਕਿਉਂ ਕੁੱਟਮਾਰ ਕੀਤੀ, ਕੀ ਕਹਿੰਦੇ?
ਹਾਂ ਵੀਰੇ, ਉਹ ਕਹਿੰਦੇ ਵੀ ਐਂ ਕਰਕੇ ਗੱਡੀ 'ਚ ਦਿੱਕਤ ਆ ਗਈ, ਕਹਿੰਦੇ ਅਸੀਂ ਤਾਂ ਕੁੱਟ ਰਹੇ ਹਾਂ ਇਹਨੂੰ। ਉਦੋਂ ਬਾਅਦ ਮੈਂ ਪਾਣੀ ਵਾਲਾ ਕੈਂਪਰ ਵਿੱਚ ਸੀਗਾ, ਮੈਂ ਗੱਡੀ 'ਚ ਇਹਦੇ 'ਚ ਬਕਾਇਦਾ ਪਾ ਕੇ ਠੰਡੀ ਕੀਤੀ ਹੈ, ਕਿਉਂਕਿ ਮੈਂ ਆਖਿਆ ਸੀ ਬੋਡੀ ਸ਼ਿਫਟ ਕਰ ਲਓ ਤੁਸੀਂ ਗੱਡੀ 'ਚ।
ਅੱਛਾ।
ਉਹ ਕਹਿੰਦੇ ਨਹੀਂ ਵੀਰੇ, ਕਹਿੰਦੇ ਅਸੀਂ ਤਾਂ ਫਰਿੱਜਰ 'ਚ ਹੀ ਲੈ ਕੇ ਜਾਣੀ ਹੈ ਡੈੱਡ ਬੋਡੀ, ਕਿਉਂ ਚੋਂ ਸਮੈਲ ਹੀ ਇੰਨੀ ਆ ਰਹੀ ਸੀ। ਉਹ ਦੋ ਤੋਂ ਤਿੰਨ ਦਿਨ ਪੁਰਾਣੀ ਸੀ ਡੈੱਡ ਬੋਡੀ।
ਪੁਰਾਣੀ।
ਹਾਂ, ਉਹ 'ਚੋਂ ਸਮੈਲ ਹੀ ਇੰਨੀ ਆ ਰਹੀ ਹੈ।
ਇਹ ਮਾਮਲਾ ਇਕੱਲੀ ਤੁਹਾਨੂੰ ਕੀ ਲੱਗਦਾ ਵੀ ਗੱਡੀ ਠੰਡੀ ਹੋਣ ਦਾ, ਗਰਮ ਹੋਣ ਦਾ, ਜਾਂ ਫਿਰ ਹੋਰ ਵੀ ਇਹਦੇ ਪਿੱਛੇ ਕੋਈ ਕਾਰਨ ਹੋ ਸਕਦਾ?
ਨਹੀਂ, ਹੋਰ ਵੀਰੇ ਕੋਈ ਕਾਰਨ ਨਹੀਂਗਾ, ਉਹ ਮਸਲਾ ਇਹਦਾ ਕੁੱਟ ਮਾਰਦਾ ਹੀ ਸੀਗਾ। ਉਹ ਕਹਿੰਦੇ ਗੱਡੀ ਗਰਮ ਹੋਈ ਆ, ਕਹਿੰਦੇ ਪਹਿਲਾਂ ਗਰਮ ਹੋ ਗਈ ਸੀ, ਉਦੋਂ ਪਾਣੀ ਪਾਇਆ ਇਹਨੇ, ਉਹ ਫਿਰ ਉਵੇਂ ਲਿਆਇਆ ਗੱਡੀ, ਉੱਥੇ ਆ ਕੇ ਮੈਂ ਪਾਣੀ ਪਾਇਆ। ਉਦੋਂ ਬਾਅਦ ਅਸੀਂ ਤੋ- ਠੰਡੀ ਕਰਕੇ ਕਿਰਾਂ ਤੋਰ ਲਿਆ, ਇੱਥੇ ਪੰਪ ਤੇ ਆ ਕੇ ਗੱਡੀ, ਫਿਰ ਗੱਡੀ ਨੇ ਫੈਨ ਬੈਲਟ ਤੋੜਤੀ ਗਰਮ ਹੋ ਕੇ।
ਅੱਛਾ,
ਫਿਰ ਉਦੋਂ ਬਾਅਦ ਤਾਂ ਹੁਣ ਗੱਡੀ ਚੱਲੇਗੀ ਇੱਥੇ, ਜਦੋਂ ਬੈਲਟ ਹੀ ਤੋੜਤੀ ਹੈ ਨਾ।
ਫਿਰ ਇਹਨਾਂ
ਉੱਥੇ ਫਿਰ ਕੁੱਟਮਾਰ ਕੀਤੀ ਹੈ ਜੀ, ਉੱਥੇ ਫਿਰ ਛਡਵਾਇਆ ਇਹਨੂੰ।
ਅੱਛਾ
ਉੱਥੋਂ ਫਿਰ ਇਹਨੂੰ ਪਾਸੇ ਕੀਤਾ ਗਿਆ, ਇਹ ਪੰਪ ਦੇ ਮਗਰ ਜਾ ਕੇ ਬਹਿ ਗਿਆ ਸੀਗਾ। ਫਿਰ ਉੱਥੋਂ ਮੈਂ ਗੱਡੀ ਹੋਰ ਬੁਲਾ ਕੇ ਬੋਡੀ ਉਹ 'ਚ ਸ਼ਿਫਟ ਕਰਵਾ ਕੇ ਬੋਡੀ ਭੁਗਤਾਈ ਆ।
ਫਿਰ ਵੀ ਭਾਲਦੇ ਫਿਰਦੇ ਰਹੇ ਜੀ ਇਹ।
ਉਹ ਫਿਰ ਵੀ ਦਸ ਤੋਂ ਪੰਦਰਾਂ ਜਾਣੇ ਇਹਨੂੰ ਭਾਲਦੇ ਫਿਰਦੇ ਰਹੇ ਆ ਵੀਰੇ। ਬਕਾਇਦਾ ਕ੍ਰੇਨ ਮੰਗਾ ਲਈ ਸੀ ਉਹਨਾਂ ਨੇ ਗੱਡੀ, ਕਹਿੰਦੇ ਅਸੀਂ ਗੱਡੀ ਵੀ ਚੱਕ ਕੇ ਲੈ ਜਾਵਾਂਗੇ ਇਹਦੀ।
ਅੱਛਾ, ਜਿਹੜੀ ਇਹਨਾਂ ਦੀ ਗੱਡੀ ਹੈ ਜਿਹਨਾਂ ਤੇ ਬੋਡੀ ਲੈ ਕੇ ਆ ਰਹੇ ਸੀ, ਉਹ ਉੱਥੇ ਹੀ ਖੜੀ ਹੈ, ਤੁਸੀਂ ਆਪਦੀ ਗੱਡੀ 'ਚ ਇਹਨਾਂ ਨੂੰ ਲੈ ਕੇ ਆਏ।
ਉਹ ਪੰਪ ਤੇ ਖੜੇ ਆ। ਹਾਂ ਜੀ, ਆਪਦੀ ਗੱਡੀ 'ਚ ਲੈ ਕੇ ਆਏ ਆ।
ਤੇ ਤੁਸੀਂ ਥਾਣੇ ਦੇ ਅਧਿਕਾਰੀ ਨਾਲ, ਪੁਲਿਸ ਮੁਲਾਜ਼ਮ ਨਾਲ ਕਿਸੇ ਗੱਲਬਾਤ ਹੋਈ ਕੋਈ?
ਉਹ ਰਾਤ ਵੀ ਕੀਤੀ ਸੀਗੀ ਵੀਰੇ ਗੱਲ, ਰਾਤ ਕੰਪਲੇਂਟ ਪਾਈ ਸੀਗੀ ਇੱਥੇ।
ਸੁਣਦੇ ਨਹੀਂ ਜੀ।
ਹੂੰ।
ਰਾਤ ਉਹਨਾਂ ਨੂੰ ਸੱਦ ਵੀ ਲਿਆ ਸੀਗਾ। ਉਦੋਂ ਬਾਅਦ ਇੱਥੋਂ ਉਹ ਕਹਿੰਦੇ ਸੀ ਵੀ ਅਸੀਂ ਕਰਦੇ ਹਾਂ ਕੋਈ ਮਸਲਾ ਹੱਲ। ਉਦੋਂ ਬਾਅਦ ਉਹ ਕਹਿੰਦੇ ਸੀ ਵੀਰੇ ਚਾਬੀ ਲੈ ਜਾਓ ਆਪਦੀ, ਵੀ ਚਲੋ ਹੋਇਆ ਉਹ, ਪਰ ਦੋ ਹਜ਼ਾਰ ਰੁਪਈਆ ਦਿੰਦੇ ਸੀਗੇ।
ਦੋ ਹਜ਼ਾਰ ਰੁਪਈਆ ਦੇ ਦਿੰਦੇ ਕਹਿੰਦੇ ਜੀ।
ਹੁਣ ਉਹਦੇ ਨਾਲ ਵੀਰੇ ਉਹਦਾ ਗੱਡੀ ਦੀ ਰਿਪੇਅਰ ਵੀ ਨਹੀਂ ਹੁੰਦੀ।
ਇਹ ਬਾਈ ਕਹਿੰਦਾ ਦਸ ਹਜ਼ਾਰ ਰੁਪਈਆ ਜਿਹੜਾ।
ਹਾਂ, ਜੋ ਉਹ ਰਹਿੰਦਾ ਵੀਰੇ, ਹੁਣ ਉਹਦਾ ਇਨਸਾਫ ਤਾਂ ਵੀਰੇ ਮਿਲੇ ਪੂਰਾ ਹਨਾ ਬੰਦੇ ਨੂੰ।
ਸਾਡਾ ਬਣਦਾ ਰੇਟ ਹੈ। ਅੱਛਾ ਬਾਈ ਜੀ, ਤੁਸੀਂ ਜਥੇਬੰਦੀ ਨਾਲ ਜੁੜੇ ਹੋ?
ਹਾਂਜੀ ਹਾਂਜੀ।
ਕਿਹੜੀ ਜਥੇਬੰਦੀ ਤੁਹਾਡੀ?
ਆਪਣਾ ਸਹਾਰਾ ਕਲੱਬ ਪੁੱਛੋ ਖੁਦ ਜੀ।
ਅੱਛਾ, ਤਾਂ ਕਿਵੇਂ ਦੇਖਦੇ ਹੋ, ਤੁਹਾਨੂੰ ਕਿਵੇਂ ਸੂਚਨਾ ਮਿਲਦੀ ਹੈ?
ਹਾਂਜੀ ਹਾਂਜੀ।
ਅੱਜ ਦੱਸਿਆ ਇਹਨਾਂ ਨੇ ਜਾਂ ਕੱਲ੍ਹ ਪਤਾ ਲੱਗ ਗਿਆ ਸੀ?
ਨਹੀਂ ਨਹੀਂ, ਕੱਲ੍ਹ ਹੀ ਹੋ ਗਈ ਸੀ ਗੱਲਬਾਤ ਸਾਡੀ ਸਾਰੀ, ਅਤੇ ਕੱਲ੍ਹ ਆਏ ਵੀ ਸੀਗੇ।
ਅੱਛਾ ਅੱਛਾ
ਬਸ ਇਨਸਾਫ ਭਾਲਦੇ ਜੀ। ਹੁਣ ਉਹ ਕੱਲ੍ਹ ਜਦੋਂ ਆਏ ਸੀ, ਕੱਲ੍ਹ ਵੀ ਉਹ ਗਲਤੀ ਬੋਲਦੇ ਸੀਗੇ ਜੀ।
ਅੱਛਾ,
ਹਾਂ, ਸ਼ਾਮ ਨੂੰ ਅਤੇ ਕੁੱਟਮਾਰ।
ਜਦੋਂ ਥਾਣੇ ਆਏ ਆ?
ਹਾਂਜੀ ਹਾਂਜੀ ਹਾਂਜੀ, ਕੁੱਟਮਾਰ ਦਾ।
ਅੱਛਾ, ਪੁਲਿਸ ਦੇ ਸਾਹਮਣੇ ਗਲਤ ਬੋਲਦੇ ਸੀ?
ਹਾਂਜੀ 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 ਹਾਂਜੀ।
ਅੱਛਾ, ਕੀ ਕਹਿੰਦੇ ਸੀਗੇ?
ਉਹ ਕਹਿੰਦਾ ਬੇਕਾਰ ਗੱਡੀਆਂ ਲਈ ਫਿਰਦਾ ਐ ਬਹੁਤ ਜੋ, ਅਤੇ ਉਹ ਹੁਣ ਗੱਡੀ ਆਪਣੀ ਹੈਗੀ ਜੀ, ਪਾਸ ਗੱਡੀ ਆ, ਉੱਨੀ ਮਾਡਲ ਗੱਡੀ ਹੈ ਜੀ, ਚੰਗੀ ਗੱਡੀ ਹੈ, ਐਂ ਥੋੜ੍ਹੀ ਹੁੰਦਾ।
ਉੱਨੀ ਮਾਡਲ ਆ ਜਦੋਂ। ਹੂੰ, ਹਜੇ ਐਕਸਪਾਇਰੀ ਵੀ ਨਹੀਂ ਹੋਈ ਅਜੇ ਤਾਂ ਫਿਰ ਉੱਨੀ ਤਾਂ।
ਹਾਂ ਹਾਂਜੀ ਹਾਂਜੀ ਹਾਂਜੀ, ਪਾਸ ਗੱਡੀ ਹੈ ਜੀ ਐਂਬੂਲੈਂਸ, ਠੀਕ ਹੈ ਨਾ, ਸਾਰਾ ਕੁਛ ਉੱਪਰ ਵਿੱਚ ਹੈਗਾ ਗਾ।
ਹੂੰ ਹੂੰ ਹੂੰ। ਅੱਛਾ।
ਪਰ ਚਲੋ ਗੱਡੀ ਦਾ ਪ- ਕੀ ਪਤਾ ਲੱਗਦਾ ਜੇ ਬੰਦੇ ਦਾ ਪਤਾ ਨਹੀਂ ਹੈ ਨਾ।
ਹੂੰ
ਜਦੋਂ ਇੱਥੇ ਹੀਟ ਹੋਈ, ਗੱਡੀ ਬੰਦ ਹੋ ਗਈ, ਉਹਨਾਂ ਦਾ ਕੁੱਟਣ ਦਾ ਹੱਕ ਨਹੀਂ ਸੀਗਾ ਜੀ।
ਹੂੰ।
ਜਿਹੜੀ ਕੁੱਟਮਾਰ ਕੀਤੀ ਆ ਉਹ ਗਲਤ ਆ, ਕਿ ਸਭ ਤੋਂ ਮਾਫੀ ਮੰਗ ਲੈਣ ਮੁੰਡੇ ਤੋਂ, ਕੋਈ ਦਿੱਕਤ ਨਹੀਂ, ਆਪਾਂ ਕਰ ਲਾਂਗੇ
ਬਕਾਇਦਾ ਗੱਡੀ ਚਾਬੀ ਚੁੱਬੀ ਨਾਲ ਲੈ ਗਏ ਸੀਗੇ ਉਹ।
ਕੀ ਕੀ ਮੰਗ ਆ ਤੁਹਾਡੀ?
ਉਹੀ ਹਿਸਾਬ ਨਾਲ। ਵਾਹ ਵਾਹ, ਇਹ ਤੋਂ ਮਾਫੀ ਮੰਗ ਲੈਣ ਜਾ ਕੇ।
ਅੱਛਾ, ਤੇ ਤੁਸੀਂ ਥਾਣੇ
ਹਾਂ ਜੀ, ਜਿਹੜੇ ਬਣਦੇ ਪੈਸੇ ਨੇ ਉਹ ਦੇ ਦੇਣ।
ਜਿਹੜੇ ਕਿਤੇ ਪੈਸੇ ਪੂਏ ਨਿਕਲੇ ਜੀ, ਉਹ ਦੇ ਦਿਓ।
ਗਏ, ਥਾਣੇ ਗੱਲਬਾਤ ਹੋਈ ਕੋਈ?
ਹੋਈ ਸੀਗੀ ਜੀ, ਉਹ ਕੋਈ ਸੈਟਿਸਫਾਈ ਹੋਈ ਨਹੀਂ ਜੀ ਸਾਡੀ ਇੱਥੇ।
ਅੱਛਾ, ਤੇ ਅੱਜ ਹੁਣ ਤੁਸੀਂ ਕਿੰਨੀਆਂ ਗੱਡੀਆਂ ਲੈ ਕੇ ਆਏ ਹੋ ਇੱਥੇ?
ਹਾਂ ਜੀ ਹਾਂ, ਫੇਰ ਹੀ ਆਪਣੀਆਂ ਸਾਰੀਆਂ ਤਕਰੀਬਨ ਬੰਦ ਨੇ ਗੱਡੀਆਂ ਜੀ
ਅੱਛਾ,
ਸਤਾਰਾਂ ਅਠਾਰਾਂ ਗੱਡੀਆਂ ਜੀ
ਬਠਿੰਡੇ। ਹਾਂ ਹਾਂ ਜੀ, ਹਾਂ ਹਾਂ ਜੀ, ਹਾਂ, ਸਾਰੇ
ਬਠਿੰਡੇ 'ਚ ਪੂਰਾ ਮੈਸੇਜ ਲਾਤਾ
ਹਾਂਜੀ ਹਾਂਜੀ, ਆ ਰਹੀਆਂ ਜੀ।
ਮੈਸੇਜ ਲਾ ਤੇ।
ਸਾਰੀਆਂ ਆ ਰਹੀਆਂ ਗੱਡੀਆਂ ਜੀ।
ਹੈਂ?
ਹਾਂ ਹਾਂਜੀ ਹਾਂ।
ਜਿੰਨੇ ਵੀ ਬਾਈ ਲੋਕ
ਐਮਰਜੈਂਸੀ ਬੰਦ ਕਰ ਰੱਖੀ ਜੀ।
ਹਾਂਜੀ ਹਾਂਜੀ।
ਸਾਰੀ ਐਮਰਜੈਂਸੀ।
ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਕਿਵੇਂ ਲੱਗਦਾ ਇਹ ਮਾਮਲਾ?
ਦੱਸ ਬੋਲ।
ਨਹੀਂ ਨਹੀਂ, ਤੁਸੀਂ ਦੱਸੋ, ਕੋਈ ਨਹੀਂ।
ਮਾਮਲਾ
ਨਹੀਂ ਨਹੀਂ।
ਹਾਂ ਹਾਂ, ਨਹੀਂ ਇਹ ਪਹਿਲਾਂ ਵੀ ਇਸ ਤਰ੍ਹਾਂ ਦੀ ਬਈ ਕੋਈ ਵਾਪਰਦੀਆਂ ਘਟਨਾਵਾਂ ਇਸ ਤਰ੍ਹਾਂ ਕੁੱਟ ਮਾਰਦੀਆਂ
ਕੁੱਟਮਾਰ ਹੋਈ ਆ ਮੁੰਡੇ ਦੀ ਜੀ, ਹੁਣ ਕੱਲ ਨੂੰ ਕਿਸੇ ਨੂੰ ਹੋਰ ਵੀ।
ਨਹੀਂ ਨਹੀਂ, ਪਹਿਲਾਂ ਨਹੀਂ ਹੋਈ ਸੀਗੀ ਜੀ।
ਵੀ ਮਰੀਜ਼ ਦੇ ਜਿਹੜਾ ਪੇਸ਼ੈਂਟ ਆ ਜਾਂ ਡੈੱਡ ਬੋਡੀ ਹੈ, ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਨੇ ਇਸ ਤਰ੍ਹਾਂ ਕੁੱਟਮਾਰ ਕਰੀ ਹੋਵੇ, ਪਹਿਲਾਂ ਇਹ ਜਿਹੀਆਂ ਘਟਨਾਵਾਂ ਕੋਈ?
ਹਾਂਜੀ ਹਾਂਜੀ ਹਾਂ। ਨਹੀਂ ਨਹੀਂ ਨਹੀਂ, ਪਹਿਲਾਂ ਨਹੀਂ ਹੋਈ, ਨਹੀਂ, ਪਹਿਲੀ ਵਾਰੀ ਹੋਈ ਹੈ ਜੀ ਇਹ।
ਪਹਿਲਾਂ ਨਹੀਂ ਹੋਈ, ਪਹਿਲੀ ਵਾਰੀ ਹੋਈ ਹੈ। ਅੱਛਾ,
ਹਾਂ ਜੀ ਹਾਂ, ਇਹ ਤਾਂ ਰੋਜ਼ ਦੂਰ ਦੂਰ ਜਾਂਦੇ ਰਹਿੰਦੇ ਹਾਂ।
ਕਿਵੇਂ ਬਾਬਾ ਜੀ?
ਹਾਂਜੀ।
ਮੈਂ ਕਿਹਾ ਧਮਕੀਆਂ ਧਮਕੀਆਂ ਤਾਂ ਅਟੈਂਡੈਂਟ ਦਿੰਦਾ ਹੀ ਰਹਿੰਦਾ ਜੀ।
ਅੱਛਾ, ਤੁਸੀਂ ਵੀ ਚਲਾਉਣੇ ਹੋ ਗੱਡੀ?
ਹਾਂ, ਸਾਡੇ ਸਾਡੇ ਨਾਲ, ਹਾਂ, ਆਪਣੇ ਕੋਲੇ ਵੀ ਹੈਗੀ ਐਂਬੂਲੈਂਸ।
ਅੱਛਾ
ਹਾਂ, ਸਾਡੀ ਬਠਿੰਡੇ ਲੋਕਲ ਫ੍ਰੀ ਸੇਵਾ ਚੱਲਦੀ ਐਂਬੂਲੈਂਸ।
ਅੱਛਾ ਜੀ,
ਹੋ ਜਾਂਦੀ ਆ, ਅਟੈਂਡੈਂਟ ਤਾਂ ਧਮਕੀ ਦਿੰਦਾ ਹੀ ਦਿੰਦਾ, ਇਹ ਤੁਹਾਨੂੰ ਪਤਾ ਹੀ ਹੈ, ਇਹ ਤਾਂ ਡਾਕਟਰ ਨੂੰ ਕੁੱਟ ਸਿੱਟਦੇ ਆ ਜੀ। ਤੇ ਇਕੱਲੇ ਡਰਾਈਵਰ ਦਾ ਕੀ ਵੱਟਿਆ ਜਾਂਦਾ?
ਠੀਕ ਹੈ। ਹੂੰ
ਉਹ ਵਿਚਾਰਾ ਹੁਣ ਉਹਦੇ ਸਾਰੇ ਕੱਪੜੇ ਫਾੜ ਤੇ ਗੁੱਝੀਆਂ ਉਹਦੇ ਸੱਟਾਂ ਮਾਰੀਆਂ ਜੀ।
ਕੀ ਕਹਿੰਦਾ ਹੁਣ?
ਹੂੰ
ਇਹਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੋਰ ਕਿਹੜਾ ਰਹਿ ਗਿਆ ਬੰਦਾ? ਉਹ ਮਲਕੀਤ ਰਹਿ ਗਿਆ।
ਥਾਣੇ ਕੰਨਿਓ ਕੋਈ ਸੁਣਵਾਈ ਨਹੀਂ। ਅੱਜ ਦੂਜਾ ਦਿਨ ਆਈ ਉਹਨੂੰ। ਦੋ ਹਜ਼ਾਰ ਰੁਪਏ ਤੇ ਚਾਬੀ ਕਹਿੰਦੇ ਲੈ ਜਾ ਤੇ ਚੱਲ ਜਾ ਜੀ।
ਰਵੀ ਨੂੰ ਕਹਿ ਦੋ, ਰਵੀ ਨੂੰ ਕਹਿ ਦੋ, ਰਵੀ ਨਾਲ ਬਣਦੀ ਉਹਦੀ ਵਧੀਆ।
ਗੱਡੀ ਦਾ ਖਰਚਾ ਕੌਣ ਦਊਗਾ ਅੱਜ ਦਾ ਪੂਰਾ? ਅੱਜ ਦੀ ਦਿਹਾੜੀ ਵੀ ਹੋ ਗਈ ਜੀ ਨਾਲ।
ਹੂੰ
ਕਿਸ਼ਤਾਂ ਤੇ ਉਹਦੇ ਕੋਲੇ ਗੱਡੀ ਆ।
ਹੂੰ ਅੱਛਾ ਬਾਈ ਜੀ, ਤੁਸੀਂ ਮੋਹਾਲੀ ਦੇ ਰਹਿਣ ਵਾਲੇ ਹੋ ਖਾਸ ਕੇ ਕੋਈ ਹੋਰ ਏਰੀਆ?
ਨਹੀਂ, ਆਪਾਂ ਪਟਿਆਲਾ ਪਟਿਆਲਾ ਸ਼ਹਿਰ ਘਨੌਰ ਪਿੰਡ ਪੈਂਦਾ ਜੀ ਆਪਣਾ, ਅਤੇ ਆਪਾਂ ਉੱਥੇ ਕੰਮ ਦੇ ਸਿਲਸਿਲੇ 'ਚ ਐਂਬੂਲੈਂਸ ਸਰਵਿਸ ਦੇ ਸਿਲਸਿਲੇ 'ਚ ਕਿਰਾਏ 'ਚ ਰਹਿੰਦੇ ਹਾਂ ਜੀ।
ਘਨੌਰ। ਉੱਥੇ ਕਿਰਾਏ ਤੇ ਰਹਿੰਦਾ ਗਾ। ਕਿਰਾਏ 'ਤੇ ਰਹਿੰਦੇ।
ਜੀ ਮੈਨੂੰ ਘੱਟੋ ਘੱਟ ਅੱਠ ਸਾਲ ਹੋ ਗਏ ਜੀ ਗੱਡੀ ਚਲਾਉਂਦੇ ਨੂੰ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਚਲਾਉਂਦਿਆਂ ਨੂੰ ਇਹ? ਅੱਛਾ, ਸੱਟਾਂ ਪਿੱਟਾਂ ਕਿਤੇ ਵੱਜੀਆਂ ਜਾਂ ਗੁੱਚ ਕੇ?
ਸੱਟਾਂ ਉਹਨਾਂ ਨੇ ਗੁਪਚੀਆਂ ਮਾਰੀਆਂ ਜੀ, ਹੱਥਾਂ ਨਾਲ, ਲੱਤਾਂ ਨਾਲ, ਗੱਦਿਆਂ ਨਾਲ। ਉਹਨਾਂ ਕੋਲ ਗੱਡੀ 'ਚ ਕੋਈ ਹਥਿਆਰ ਨਹੀਂ ਸੀਗਾ, ਪਰ ਉਹਨਾਂ ਨੇ ਹੱਥਾਂ ਨਾਲ ਲੱਤਾਂ ਜਿੰਨੀਆਂ ਮਾਰੀਆਂ।
ਹਸਪੀਟਲ ਗਏ ਤੁਸੀਂ ਕਿ ਨਹੀਂ?
ਨਹੀਂ, ਹਾਲੇ ਤੱਕ ਅਸੀਂ ਹੋਸਪਿਟਲ ਨਹੀਂ ਗਏ ਜੀ। ਅਸੀਂ ਸਿੱਧਾ ਇਕੱਠੇ ਹੋ ਕੇ ਇੱਥੇ ਚੌਂਕੀ ਆਏ ਸੀਗੇ ਜੀ।
ਬਾਈ ਜੀ ਜਿਵੇਂ ਕਹਿ ਰਹੇ ਸੀ ਵੀ ਸਾਡੇ ਬੰਦੇ ਤੋਂ ਮਾਫੀ ਮੰਗ ਲੈਣ, ਤੁਸੀਂ ਕੀ ਚਾਹੁੰਦੇ ਹੋ?
ਜੇ ਹਾਂਜੀ, ਜੇ ਉਹ ਆ ਕੇ ਮਾਫੀ ਮੰਗਣ ਤਾਂ ਅਸੀਂ ਸੋਚ ਸਕਦੇ ਹਾਂ, ਜਿੱਦਾਂ ਬਾਈ ਜੀ ਕਹਿਣਗੇ ਸਾਰਿਆਂ ਨਾਲ ਸਹਿਮਤੀ ਕਰ ਲਾਂਗੇ ਜੀ।
ਵੀ ਸਾਡੀ ਸਫਾਈ ਹੋਵੇ, ਇਨਸਾਫ ਮਿਲ ਜਾਵੇ।
ਨਹੀਂ ਫਿਰ ਕਈ ਬਾਈ ਕਿਸ ਹਾਂ।
ਪਰ ਉਹ ਬੰਦੇ ਨਾ ਤਾਂ ਝੁਕਣ ਨੂੰ ਤਿਆਰ ਆ ਜੀ, ਨਾ ਉਹ ਗੱਲ ਕਰਨ ਨੂੰ ਤਿਆਰ ਆ।
ਅੱਛਾ,
ਉਹ ਆਪਣੇ ਕੱਲ੍ਹ ਵੀ ਆਏ ਸੀਗੇ ਇੱਥੇ, ਤਾਂ ਆਪਣੇ ਨਵਾਬ ਪੁਣੇ 'ਚ ਨਾ ਸਮਝ ਕੇ ਹੋਰ ਇੱਦਾਂ ਚਾਬੀਆਂ ਫੈਂਕ ਕੇ ਗਏ, ਇੱਦਾਂ ਦੋ ਹਜ਼ਾਰ ਰੁਪਈਆ ਫੈਂਕ ਕੇ ਗਏ। ਸਾਡਾ ਜੋ ਕਿ ਪੂਰਾ ਕਿਰਾਇਆ ਵੀ ਨਹੀਂ ਹੋ ਰਿਹਾ ਹੈਗਾ। ਸਾਨੂੰ ਕਿਰਾਏ ਤੋਂ ਵੀ ਕੋਈ ਲੈਣਾ ਦੇਣਾ ਨਹੀਂ ਸੀਗਾ। ਸਾਡੀ ਗੱਡੀ ਕੱਲ੍ਹ ਚਾਰ ਵਜੇ ਤੋਂ ਲਗਾਤਾਰ ਉੱਥੇ ਹੀ ਖੜ੍ਹੀ ਹੈ ਜੀ। ਅਸੀਂ ਇੰਨਾ ਟਾਈਮ ਕਿਤੇ ਗੱਡੀ ਨਹੀਂ ਰੋਕ ਸਕਦੇ।
ਤੇ ਬਾਈ ਹੁਣ ਅੱਗੇ ਕੀ ਪ੍ਰੋਗਰਾਮ ਲਿਖਿਆ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਜੀ?
ਹਾਂਜੀ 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 ਐਂਬੂਲੈਂਸ ਹੀ ਚਲਾਉਂਦੇ ਹਾਂ
ਤੁਸੀਂ ਵੀ ਐਂਬੂਲੈਂਸ ਚਲਾਉਂਦੇ ਹੋ? ਤੇ ਕ- ਇਹ ਮਾਮਲੇ ਨੂੰ ਲੈ ਕੇ ਕੋਈ ਹੋਰ ਵੀ ਪ੍ਰੋਗਰਾਮ ਲਿਖਿਆ ਵੀ ਜੇ ਇਨਸਾਫ ਨਹੀਂ ਮਿਲਦਾ?
ਅਸੀਂ। ਜੇ ਨਾ ਇਨਸਾਫ ਮਿਲਿਆ ਤਾਂ ਅਸੀਂ ਦੇਖਦੇ ਹਾਂ ਜੀ ਕੋਈ ਹੋਰ, ਅਸੀਂ ਸਾਰੇ ਇਕੱਠੇ ਹੋ ਕੇ ਦੇਖਦੇ ਹਾਂ ਵੀ ਕੀ ਕਰੀਏ, ਕੋਈ ਜਾਮ ਜੂਮ ਲਾਵਾਂਗੇ ਫਿਰ, ਹੋਰ ਕੀ ਕਰਾਂਗੇ।
ਤੁਸੀਂ ਕਿੰਨੇ ਸਮੇਂ ਤੋਂ ਚਲਾ ਰਹੇ ਹੋ ਗੱਡੀ?
ਅਬ ਹੋ ਗਏ ਜੀ ਦਸ ਬਾਰਾਂ ਸਾਲ ਮੈਨੂੰ ਤਾਂ ਗੱਡੀ ਚਲਾਉਂਦੇ ਨੂੰ।
ਦਸ ਵਾਰ। ਇਹ ਜਿਹੜੀਆਂ ਅਜਿਹੀਆਂ ਘਟਨਾਵਾਂ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਿਤੇ ਕੋਈ ਨਹੀਂ ਵਾਪਰੀ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਕਦੇ ਵੀ, ਇਹ ਪਹਿਲੀ ਘਟਨਾ ਵਾਪਰੀ ਹੈ ਸਾਡੇ ਨਾਲ।
ਹਾਂ। ਹੂੰ
ਅਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਇਕੱਲੇ ਇਕੱਲੇ ਬੰਦੇ ਤੁਰੇ ਫਿਰਦੇ ਆ, ਇਹ ਦਸ ਦਸ ਨਾਲ ਹੁੰਦੇ ਹੈਗੇ। ਐਂ ਤਾਂ ਡੇਲੀ ਫਿਰ ਸਾਡੇ ਨਾਲ ਤਾਂ ਹੁੰਦਾ ਰਿਹਾ, ਰਾਤ ਨੂੰ ਬਾਰਾਂ ਇੱਕ ਵਜੇ, ਦੋ ਵਜੇ ਜਦੋਂ ਵੀ ਫੋਨ ਕਰਦਾ ਕੋਈ, ਅਸੀਂ ਜਾ ਵੜਦੇ ਹਾਂ ਜੀ। ਅਸੀਂ ਕੋਈ ਦਿੱਕਤ ਮੰਨੀ ਨਹੀਂ ਕਦੇ, ਸਾਡੇ ਨਾਲ ਕੋਈ ਵਾਪਰੀ ਨਹੀਂ ਕੋਈ ਇਹੋ ਜਿਹਾ ਹਾਦਸਾ ਅਜੇ ਤੱਕ, ਇਹ ਪਹਿਲੀ ਵਾਰ ਹੋਇਆ ਜੀ।
ਹੂੰ ਹੂੰ ਪੁਲਿਸ ਦਾ ਕੀ ਕਹਿਣਾ?
ਪੁਲਿਸ ਦਾ ਕਹਿਣਾ, ਅਸੀਂ ਰਾਤ ਵੀ ਆਏ ਸੀ ਜੀ ਇਕੱਠੇ ਹੋ ਕੇ, ਕਹਿੰਦੇ ਵੀ ਤੜਕੇ ਕਰਾਂਗੇ ਫੈਸਲਾ ਕੋਈ, ਤੜਕੇ ਨੂੰ ਹੁਣ ਮਿਲਿਆ ਨਹੀਂ ਕੋਈ ਨਹੀਂ ਅਜੇ, ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਆਹ ਹੁਣ ਵੀ ਦੁਪਹਿਰ ਹੋ ਗਿਆ ਪੂਰੀ।
ਦੁਪਹਿਰ ਵੀ ਟੱਪ ਚੱਲੀ ਜਾ, ਤੁਹਾਡੇ ਸਾਹਮਣੇ ਭੁੱਖਣ ਭਾਣੇ ਤੜਕੇ ਦੇ ਇਕੱਠੇ ਹੋਏ ਫਿਰਦੇ ਹੈਗੇ, ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਹੂੰ ਹੂੰ
ਹੁਣ ਕਹਿੰਦੇ ਆ ਵੀ ਅਜੇ, ਕਹਿੰਦੇ ਅੱਜ ਆਉਣਗੇ ਸਾਹਿਬ, ਉਦੋਂ ਕੋਈ ਗੱਲਬਾਤ ਕਰਾਂਗੇ।
ਜੇ ਦੂਜੇ ਤੁਹਾਡੇ ਸਾਥੀ ਗੱਡੀਆਂ ਚਲਾਉਂਦੇ ਆ, ਉਹਨਾਂ ਨੂੰ ਵੀ ਸੁਨੇਹਾ ਦਿੱਤਾ ਫਿਰ?
ਸੁਨੇਹਾ ਦਿੱਤਾ ਜੀ ਸਾਰਿਆਂ ਨੂੰ, ਐਮਰਜੈਂਸੀ ਬੰਦ ਆ ਸਾਡੀ, ਅਸੀਂ ਕੋਈ ਨਹੀਂ ਚੱਕ ਰਹੇ ਬਠਿੰਡਾ ਯੂਨੀਅਨ ਵੱਲੋਂ, ਸਾਰੇ ਸ਼ਹਿਰ ਬੰਦ ਹੈਗਾ।
ਹੂੰ ਹੂੰ
ਸਾਡੇ ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ। ਇਹਦੇ ਪੈਸੇ ਜੋ ਕੁੱਟਮਾਰ ਕੀਤੀ ਹੈ, ਕੋਈ ਨਾ ਕੋਈ ਜੋ ਵੀ ਪੈਸੇ ਧੇਲਾ, ਇਹਦਾ ਕਿਰਾਇਆ ਕਰੂਇਆ ਵੀ ਕੁਛ ਨਹੀਂ ਦਿੱਤਾ ਇਹਨੂੰ ਅਜੇ ਤੱਕ ਜੀ।
ਹੂੰ ਅੱਛਾ,
ਹਾਂਜੀ, ਅਸੀਂ ਕਹਿੰਦੇ ਬਾਕੀ ਉਹ ਮੁੰਡਾ ਹੈਗੇ, ਉਹਨੂੰ ਕਰ ਲਓ ਗੱਲ।
ਤੇ ਉਹ ਬਾਈ ਜੀ ਨਾਲ ਕੁੱਟਮਾਰ ਹੋਈ, ਡੈੱਡ ਬੋਡੀ ਫਿਰ ਜਿਹੜਾ ਟੋਲ ਪਲਾਜ਼ੇ ਤੁਸੀਂ ਲੈ ਕੇ ਆਏ ਹੋ?
ਨਹੀਂ, ਟੂਲ ਪਲਾਜ਼ੇ ਤੋਂ ਨਹੀਂ ਜੀ, ਪੰਪ ਤੋਂ ਲੈ ਕੇ ਆਂਦੀ ਜੀ।
ਪੰਪ ਤੋਂ? ਅੱਛਾ ਠੀਕ ਹੈ, ਪੰਪ।
ਪੰਪ ਤੋਂ, ਹਾਂਜੀ। ਫਰੀਜ਼ਰ ਸ਼ਿਫਟ ਕਰਾ ਕੇ ਨਹੀਂ ਫਿਰ ਲੈ ਕੇ ਆਏ ਜੀ।
ਹਾਂ ਹਾਂ। ਅੱਛਾ, ਤੇ ਫਿਰ ਕਿੱਥੇ ਛੱਡ ਕੇ ਆਏ ਡੈੱਡ ਬੋਡੀ?
ਇਹ ਮਲਤਾਨੀਆ ਪੁਲ ਦੇ ਨਾਲ ਜੀ, ਆਰੇ ਵਾਲੀ ਗਲੀ ਦੇ ਨਾਲ।
ਅੱਛਾ, ਤੁਸੀਂ ਜਦੋਂ ਗੱਡੀ ਤੇ ਲੈ ਕੇ ਆਏ ਹੋ, ਤੁਸੀਂ ਇਕੱਲੇ ਸੀਗੇ?
ਹਾਂਜੀ, ਇਕੱਲੇ ਸੀਗੇ ਜੀ।
ਤੇ
ਇਕੱਲਾ ਸੀ, ਉਹ ਨਾਲ ਸੀ ਉਹਨਾਂ ਦੇ ਦੋ ਜਣੇ ਬੰਦੇ ਜੀ।
ਉਦੋਂ ਕੋਈ ਗੱਲਬਾਤ ਹੋਈ?
ਉਦੋਂ ਕਹਿ ਰਹੇ ਸੀ ਅਸੀਂ ਫਰੀਜ਼ਰ ਨਹੀਂ ਦਿੰਦੇ ਜੀ, ਅਤੇ ਫਿਰ ਮੈਨੂੰ ਮੁੰਡੇ ਦਾ ਫੋਨ ਆਇਆ, ਕਹਿੰਦਾ ਜੇ ਫਰੀਜ਼ਰ ਦਿੰਦੇ ਆ ਗਰੀਬ ਮਾਰ ਨਹੀਂ ਕਰਨੀ, ਉਹ ਤੂੰ ਲੈ ਕੇ ਆ ਜਾ। ਅਤੇ ਮੈਂ ਫਿਰ ਉਹਨਾਂ ਦੀਆਂ ਮਿੰਨਤਾਂ ਮੁੰਨਤਾਂ ਕਰਕੇ ਜੀ ਉਹਨਾਂ ਦੀਆਂ ਸਿਵਿਆਂ 'ਚੋਂ ਉਹ ਲਿਆਇਆ ਜੀ, ਫਰੀਜ਼ਰ ਲਿਆਇਆ ਸੀਗਾ।
ਤੇ ਫ੍ਰਿਜਰ ਕਿਉਂ ਨਹੀਂ ਦਿੰਦੇ?
ਅਤੇ ਫਰੀਜ਼ਰ ਉਹ ਕਹਿੰਦੇ ਅਸੀਂ ਰੱਖਾਂਗੇ, ਕਹਿੰਦੇ ਚਾਬੀ ਦੇ ਫਰੀਜ਼ਰ ਜੀ, ਕਹਿੰਦੇ ਉਹ ਆਪੇ ਆਊਗਾ ਲੈਣ ਮੁੰਡਾ।
ਅੱਛਾ, ਜਿਹਦੀ ਕੁੱਟਮਾਰ ਹੋਈ ਉਹਦਾ ਫ੍ਰਿਜਰ ਸੀ ਇਹ?
ਹਾਂ, ਉਹਦਾ ਫਰੀਜ਼ਰ ਸੀਗਾ ਜੀ। ਉਹ ਕਹਿੰਦੇ ਉਹ ਆਪੇ ਆਊਗਾ ਲੈਣ ਆਊ। ਮੈਂ ਉਹਨਾਂ ਚਾਬੀ ਵੀ ਮੰਗੀ ਸੀਗੀ, ਮੈਂ ਇਹ ਚਾਬੀ ਦੇ ਤੁਹਾਡੇ 'ਤੇ ਕੋਈ ਇਸ਼ੂ ਨਹੀਂ ਹੁੰਦਾ। ਕਹਿੰਦੇ ਚਾਬੀ ਨਹੀਂ ਅਸੀਂ ਦਿੰਦੇ, ਫਰੀਜ਼ਰ ਲੈ ਜਾ। ਫਰੀਜ਼ਰ ਵੀ ਉਹਨਾਂ ਨੇ ਤਾਂ ਦੇ ਦਿੱਤਾ ਜੀ, ਕਹਿੰਦੇ ਸਾਨੂੰ ਹਜ਼ਾਰ ਰੁਪਈਆ ਦੇ ਕੇ ਫਿਰ ਉੱਥੇ ਪਹੁੰਚਾਉਣਾ ਪਊਗਾ।
ਅੱਛਾ, ਚਾਬੀ ਕਾਹਦੀ ਸੀ?
ਗੱਡੀ ਦੀ।
ਗੱਡੀ ਦੀ।
ਗੱਡੀ ਚਾਬੀ ਕੱਢ ਕੇ ਲਿਆਏ ਸੀਗੇ।
ਅੱਛਾ, ਹੋਰ ਕੋਈ ਗੱਲਬਾਤ ਹੋਈ ਜਾਂਦੇ ਨੇ?
ਹੋਰ ਕੋਈ ਗੱਲਬਾਤ ਨਹੀਂ ਹੋਈ ਜੀ। ਬਾਕੀ ਉਹ ਐਂ ਕਹਿੰਦੇ ਸੀ, ਕਹਿੰਦੇ ਉਹ ਮੁੰਡਾ ਆਪ ਆਊਗਾ, ਕਹਿੰਦੇ ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ, ਫਿਰ ਅਸੀਂ ਉਹ ਕਰਾਂਗੇ।
ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਜਾਂ ਉਹਨਾਂ ਨੇ ਦੱਸਿਆ ਹੋਵੇ ਵੀ ਕੀ ਮ- ਗੱਲਬਾਤ ਹੋਈ ਵੀ ਕੁੱਟਮਾਰ ਦੀ ਨੌਬਤ ਆ ਗਈ?
ਨਹੀਂ, ਉਹਨਾਂ ਨੇ ਕੋਈ ਗੱਲ ਨਹੀਂ ਦੱਸੀ ਜੀ। ਉਹ ਕਹਿੰਦੇ ਸੀਗੇ ਵੀ ਗੱਡੀ ਖਰਾਬ ਹੋਈ ਆ, ਕਹਿੰਦੇ ਬਸ ਅਸੀਂ ਕਹਿੰਦੇ ਡਰਾਈਵਰ ਨੂੰ ਕੁੱਟਿਆ।
ਅੱਛਾ, ਗੱਡੀ ਖਰਾਬ ਹੋਣ।
ਹਾਂ, ਕਹਿੰਦੇ ਹਾਂ। ਮੈਂ ਕਿਹਾ ਇਹਦਾ ਡਰਾਈਵਰ ਕਿੱਥੇ ਆ? ਜਦੋਂ ਮੈਂ ਫਰੀਜ਼ਰ ਲਾਉਣ ਲੱਗਿਆ, ਉਹ ਕਹਿੰਦੇ ਵੀ ਡਰਾਈਵਰ ਤਾਂ ਭੱਜ ਗਿਆ, ਕਹਿੰਦੇ ਗੱਡੀ ਗਰਮ ਹੋ ਗਈ ਵੀ ਛੱਡ ਕੇ ਭੱਜ ਗਿਆ।
ਹਾਂ। ਅੱਛਾ।
ਉਦੋਂ ਕੁੱਟਮਾਰ ਦੀ ਗੱਲ ਨਹੀਂ ਹੋਈ। ਉਹ ਜੇ ਉਦੋਂ ਕੁੱਟਮਾਰ ਦੀ ਗੱਲ ਹੋਈ ਹੁੰਦੀ, ਫਿਰ ਮੈਂ ਫਰੀ ਉਹਨਾਂ ਦੀ ਬੋਡੀ ਲਾ ਕੇ ਨਹੀਂ ਆਉਂਦਾ ਸੀਗਾ, ਫਿਰ ਮੈਂ ਥਾਣੇ ਲਿਆਉਂਦਾ ਜੀ।
ਅੱਛਾ, ਪਤਾ ਨਹੀਂ ਸੀ ਤੁਹਾਨੂੰ?
ਹਾਂਜੀ, ਮੈਨੂੰ ਪਤਾ ਨਹੀਂ ਸੀਗਾ। ਹਾਂਜੀ, ਵੀ ਕੀ।
ਤੇ ਤੁਹਾਨੂੰ ਕਿਹਨੇ ਦੱਸਿਆ ਵੀ ਉੱਥੇ ਡੈੱਡ ਬੋਡੀ ਹੈ ਜਾਂ ਹੋਰ?
ਮੈਨੂੰ ਮੁੰਡਾ ਸੰਦੀਪ ਹੈ ਜੀ, ਪੁੱਛ ਐਂਬੂਲੈਂਸ ਤੋਂ।
ਅੱਛਾ, ਉਹਨੇ ਦੱਸਿਆ।
ਹਾਂਜੀ, ਉਹਨਾਂ ਨੇ ਫੋਨ ਕੀਤਾ ਸੀ। ਇਹਨਾਂ ਦੀਆਂ ਗੱਡੀਆਂ 'ਚ ਫਰੀਜ਼ਰ ਨਹੀਂ ਆਉਂਦਾ, ਮੇਰੀ ਗੱਡੀ 'ਚ ਫਰੀਜ਼ਰ ਆਉਂਦਾ ਜੀ।
ਅੱਛਾ ਅੱਛਾ, ਤੁਹਾਡੀ ਗੱਡੀ 'ਚ ਹੁੰਦਾ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਤੁਹਾਨੂੰ ਕਿਵੇਂ ਲੱਗਦਾ ਫਿਰ ਇਹ ਘਟਨਾ, ਜਿਵੇਂ ਤੁਸੀਂ ਵੀ ਇਸ ਪੇਸ਼ੇ 'ਚ ਹੀ ਹੈਗੇ ਹੋ, ਤੁਹਾਡੇ ਇੱਕ ਸਾਥੀ ਦੀ ਕੁੱਟਮਾਰ ਹੋਈ ਹੈ?
ਨਹੀਂ, ਕੀਤਾ ਤਾਂ ਗਲਤੀ ਹੈ ਜੀ ਉਹਨਾਂ ਨੇ ਜੀ।
ਹੂੰ
ਹਾਂਜੀ, ਹੁਣ ਗੱਡੀਆਂ ਤਾਂ ਚੱਲਦੀਆਂ ਹੀ ਰਹਿਣਾ, ਮਸ਼ੀਨਰੀ ਹੈ ਜੀ, ਕੁਛ ਵੀ ਹੋ ਸਕਦਾ।
ਹੂੰ ਗਰਮੀ ਪੈ ਰਹੀ ਹੈ।
ਹਾਂ ਜੀ, ਦੋ ਸੌ ਕਿਲੋਮੀਟਰ, ਨਾਲੇ ਫਰੀਜ਼ਰ ਚੱਲਦਾ ਜੀ, ਗੱਡੀ ਟੈਂਪਰੇਚਰ ਤਾਂ ਲੈਂਦੀ ਆ ਮਾੜਾ ਮੋਟਾ, ਠਾਰ ਠੂਰ ਕੇ ਲਿਜਾਣੀ ਪੈਂਦੀ ਹੈ ਜੀ।
ਅੱਛਾ ਅੱਛਾ, ਆਮ ਜਿਹੜੀ ਗੱਡੀ ਆ ਉਹਦੇ ਨਾਲ ਫਰਿੱਜ ਵਾਲੀ ਗੱਡੀ ਥੋੜ੍ਹੀ ਜ਼ਿਆਦਾ ਲੋਡ ਮੰਨਦੀ।
ਹਾਂਜੀ, ਜ਼ਿਆਦਾ ਲੋਡ ਪੈਂਦਾ। ਹਾਂਜੀ, ਜ਼ਿਆਦਾ ਲੋਡ ਪੈਂਦਾ ਜੀ।
ਅੱਛਾ, ਤੇ ਤੁਸੀਂ ਕੀ ਮੰਗ ਕਰਦੇ ਹੋ ਆਪਦੇ ਸਾਥੀ ਲਈ?
ਹਾਂਜੀ। ਮੰਗ ਜੀ ਇਨਸਾਫ ਚਾਹੀਦਾ ਜੀ ਸਾਨੂੰ।
ਅਸੀਂ ਥਾਣਾ ਕੈਂਟ ਦੇ ਜੋ ਅਧਿਕਾਰੀ ਹੈ ਗੁਰਵਿੰਦਰ ਸਿੰਘ, ਜਿਨ੍ਹਾਂ ਕੋਲ ਕੇਸ ਹੈ, ਇਹਨਾਂ ਨਾਲ ਗੱਲਬਾਤ ਕਰਾਂਗੇ। ਇਹ ਜਿਹੜਾ ਧਰਨਾ ਲੱਗਿਆ ਹੋਇਆ ਜੀ ਅ, ਆਪਣੇ ਥਾਣੇ ਦੇ ਮੂਹਰੇ, ਕਾਫੀ ਐਂਬੂਲੈਂਸਾਂ ਵੱਡੀ ਗਿਣਤੀ 'ਚ ਖੜੀਆਂ, ਇਹ ਮਾਮਲਾ ਕੀ ਹੈ?
ਕੱਲ੍ਹ ਇੱਕ ਐਂਬੂਲੈਂਸ ਮੁਹਾਲੀ ਤੋਂ ਬੁੱਕ ਹੋਈ ਸੀਗੀ, ਡੈੱਡ ਬੋਡੀ ਲੈ ਕੇ ਆ ਰਹੇ ਸੀ।
ਹੂੰ
ਉਹ ਐਂਬੂਲੈਂਸ ਸ਼ਾਇਦ ਪੁਰਾਣੀ ਸੀ, ਮੈਨੂੰ ਨਹੀਂ ਪਤਾ।
ਹੂੰ
ਉਹਦੇ ਸੰਬੰਧ 'ਚ ਉਹਨਾਂ ਦੇ ਜਿਹੜੇ ਡੈੱਡ ਬੋਡੀ ਵਾਲਿਆਂ ਨੂੰ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਹੋਈ ਆ ਰਸਤੇ ਦੇ ਵਿੱਚ ਕਈ ਵਾਰ।
ਅਤੇ ਉਹ ਐਂਬੂਲੈਂਸ ਬਾਰ-ਬਾਰ ਖਰਾਬ ਹੋਣ ਕਰਕੇ, ਗਰਮ ਹੋ ਕੇ ਉਹ ਖਰਾਬ ਹੋਈ ਗਈ ਹੈ। ਉਹਨਾਂ ਦੀ ਆਪਸ ਵਿੱਚ ਉਸ ਕਰਕੇ ਡੈੱਡ ਬੋਡੀ ਹੋਣ ਕਰਕੇ ਉਹਨਾਂ ਦੇ ਆਪਸ ਵਿੱਚ ਤੂੰ ਤੂੰ ਮੈਂ ਹੋਈ ਹੈ। ਬਾਕੀ ਜੋ ਉਹਨਾਂ ਦੇ ਤੂੰ ਤੂੰ ਮੈਂ ਸੰਬੰਧੀ ਜੋ ਇਹ ਬਿਆਨ ਲਿਖਾਉਣਗੇ, ਉਸ ਸੰਬੰਧੀ ਉਹਦੀ ਕਾਰਵਾਈ ਕੀਤੀ ਜਾਊਗੀ।
ਅੱਛਾ, ਉਹ ਕਹਿੰਦੇ ਵੀ ਮੇਰੇ ਨਾਲ ਕੁੱਟਮਾਰ ਕੀਤੀ ਆ ਦਸ ਬਾਰਾਂ ਜਣਿਆਂ ਨੇ, ਮੇਰੀ ਸ਼ਰਟ ਪਾੜਤੀ, ਗੁ- ਗੁੱਝੀਆਂ ਸੱਟਾਂ ਵੀ ਮਾਰੀਆਂ, ਮੇਰੀ ਐਂਬੂਲੈਂਸ ਉੱਥੇ ਖੜੀ ਹੈ ਪੈਟਰੋਲ ਪੰਪ ਕੋਲੇ, ਪੋ- ਟੋਲ ਪਲਾਜ਼ੇ ਕੋਲੇ।
ਉਸ ਸੰਬੰਧੀ ਪੜਤਾਲ ਕਰਾਂਗੇ, ਪੜਤਾਲ ਕਰਨ ਤੋਂ ਬਾਅਦ ਜੋ ਕਾਰਵਾਈ ਬਣਦੀ ਕਰਾਂਗੇ।
ਉਹ ਕਹਿੰਦੇ ਕੱਲ ਸ਼ਾਮ ਦੇ ਅਸੀਂ ਕੱਲ ਦੁਪਹਿਰੇ ਵਾ- ਵਾਪਰੀ ਹੈ ਘਟਨਾ, ਕੱਲ ਸ਼ਾਮ ਨੂੰ ਵੀ ਆਏ ਸੀਗੇ, ਦੂਜੀ ਧਿਰ ਵੀ ਆਈ ਸੀ, ਅੱਜ ਵੀ ਦੁਪਹਿਰ ਹੋ ਗਿਆ, ਕਹਿੰਦੇ ਵੀ ਕੋਈ ਗੱਲ ਸੁਣ ਨਹੀਂ ਰਹੀ ਪੁਲਿਸ।
ਕੱਲ੍ਹ ਇਹਨਾਂ ਸ਼ਾਮ ਨੂੰ ਰਾਜੀ ਬੰਦੇ ਦੀ ਗੱਲ ਚੱਲਦੀ ਸੀ, ਉਹ ਇਹਨਾਂ ਸਿਰੇ ਨਹੀਂ ਲੱਗੀ।
ਜੀ।
ਅੱਜ ਇਹ ਜੋ ਬਿਆਨ ਲਿਖਾਉਣਗੇ ਆਪਾਂ ਕਾਰਵਾਈ ਕਰ ਦਾਂਗੇ।
ਅੱਛਾ, ਤੇ ਉਹ ਉਹਨਾਂ ਨੇ ਜਿਹੜਾ ਹੈਗਾ ਅ, ਕਿਹਾ ਵੀ ਅਸੀਂ ਐਂਬੂਲੈਂਸਾਂ ਨੂੰ ਕਹਿ ਤਾ, ਵੱਡੀ ਗਿਣਤੀ 'ਚ ਹੋਰ ਵੀ ਐਂਬੂਲੈਂਸ ਆਉਣਗੀਆਂ। ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਇਹ ਟਕਰਾਅ ਦੀ ਅ, ਸਥਿਤੀ ਹੈਗੀ ਹੈ?
ਨਹੀਂ, ਇੰਨੀ ਟਕਰਾਅ ਦੀ ਸਥਿਤੀ ਨਹੀਂ ਹੈ ਇਹ। ਇਹ ਤਾਂ ਵੈਸੇ ਹੀ ਡੈੱਡ ਬੋਡੀ ਹੋਣ ਕਰਕੇ ਇੱਕ ਦੂਜੇ ਨਾਲ ਹੋਈ ਹੈ, ਇੱਕ ਐਂਬੂਲੈਂਸ ਖਰਾਬ ਹੋਣ ਕਰਕੇ, ਕੋਈ ਐਡੀ ਟਕਰਾਅ ਵਾਲੀ ਸਥਿਤੀ ਨਹੀਂ ਹੈ।
ਉਹ ਕਹਿੰਦੇ ਸਾਡੇ ਮਾਡਲ ਤਾਂ ਉੱਚਾ, ਦੋ ਹਜ਼ਾਰ ਉੱਨੀ ਹੈ ਮਾਡਲ ਗੱਡੀ ਦਾ।
ਚਲੋ ਇਹ ਤਾਂ ਆਰ ਟੀ ਓ ਵੈਰੀਫਾਈ ਕਰ ਸਕਦਾ, ਅਸੀਂ ਤਾਂ ਨਹੀਂ ਕਰ ਸਕਦੇ। ਉਹ ਤਾਂ ਅਸੀਂ ਤਾਂ ਜੋ ਲੜਾਈ ਦੀ ਹੈ, ਲਾਅ ਐਂਡ ਆਰਡਰ ਦਾ ਕਰ ਦੇਖਣਾ ਇਸ ਤੋਂ।
ਠੀਕ ਹੈ। ਉਹ ਕਹਿੰਦੇ ਸਾਨੂੰ ਵੀ ਦੋ ਹਜ਼ਾਰ ਰੁਪਈਆ ਦੇ ਕੇ ਸੀ, ਵਿਰੋਧੀ ਧਿਰ ਕਹਿੰਦੇ ਸੀ ਵੀ ਪੁਲਿਸ ਵਾਲਿਆਂ ਨੂੰ ਦੇ ਗਏ ਆ ਵੀ ਚਾਬੀ ਤੇ ਦੋ ਹਜ਼ਾਰ ਰੁਪਈਆ ਲੈ ਲਓ। ਉਹ ਕਹਿੰਦਾ ਮੇਰਾ ਦਸ ਹਜ਼ਾਰ ਰੁਪਈਆ ਗਾਇਬ ਹੋਇਆ, ਮੇਰੀ ਜੇਬ 'ਚ ਸੀਗਾ।
ਉਹ ਤਾਂ ਪੜਤਾਲ ਕਰਾਂਗੇ, ਪੜਤਾਲ ਕਰਾਂਗੇ, ਜੋ ਪੜਤਾਲ 'ਚ ਬਣੂਗਾ।
ਠੀਕ ਹੈ। ਹੂੰ।